ਉਧਰ ਸਰਹਿੰਦ ਦੇ ਮਾਧੋਪੁਰ ਸਟੇਡੀਅਮ ਦੇ ਵਿੱਚ ਨਵੀਆਂ ਚੁਣੀਆਂ ਪੰਚਾਇਤਾਂ ਦੇ ਪੰਚਾਂ ਦਾ ਸਹੁੰ ਚੁੱਕ ਸਮਾਗਮ ਕਰਵਾਇਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਅਤੇ ਵਿਧਾਇਕ ਐਡਵੋਕੇਟ ਲਖਬੀਰ ਸਿੰਘ ਰਾਏ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਪੰਚਾਂ ਨੂੰ ਸਹੁੰ ਚੁਕਾਈ ਗਈ ਹੈ। ਦੱਸਦੇ ਕਿ ਸਮਾਗਮ ਦੇ ਵਿੱਚ ਪ੍ਰਸਿੱਧ ਪੰਜਾਬੀ ਗਾਇਕ ਜਸਵਿੰਦਰ ਬਰਾੜ ਨੇ ਗੀਤ ਪੇਸ਼ ਕਰਕੇ ਰੰਗ ਬੰਨਿਆ। ਇਸ ਦੌਰਾਨ ਵਿਧਾਇਕ ਲਖਬੀਰ ਰਾਏ ਅਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਪੰਚਾਇਤਾਂ ਨੂੰ ਸੰਬੋਧਨ ਕੀਤਾ। ਇਸ ਮੌਕੇ ਨਵੇਂ ਚੁਣੇ ਪੰਚਾਂ ਨੇ ਆਪਣੇ ਪਿੰਡਾਂ ਦੇ ਵਿਕਾਸ ਕਾਰਜ ਕਰਵਾਉਣ ਦੀ ਹਾਮੀ ਭਰਦਿਆਂ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ। ਤਾਂ ਇਸ ਮੌਕੇ ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦਾ ਆਲਾ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤਮਾਮ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ANB news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਸਰਹਿੰਦ ਦੇ ਮਾਧੋਪੁਰ ਸਟੇਡੀਅਮ 'ਚ ਅਸੀਂ ਪਹੁੰਚੇ ਹਾਂ, ਜਿੱਥੇ ਪੰਚਾਂ ਦਾ ਸਹੁੰ ਚੁੱਕ ਸਮਾਗਮ ਚੱਲ ਰਿਹਾ ਹੈ, ਜਿਹਦੇ ਵਿੱਚ ਕੈਬਨਿਟ ਮੰਤਰੀ ਤਰੁਣਪ੍ਰੀਤ ਸੌਂਦ ਤੇ ਵਿਧਾਇਕ ਐਡਵੋਕੇਟ ਲਖਵੀਰ ਸਿੰਘ ਰਾਏ ਵਿਸ਼ੇਸ਼ ਤੌਰ ਤੇ ਅੱਜ ਪਹੁੰਚਣਗੇ ਤੇ ਪੰਚਾਂ ਨੂੰ ਸਨਮਾਨਿਤ ਕਰਨਗੇ ਤੇ ਨਾਲ ਦੀ ਨਾਲ ਸਹੁੰ ਚੁਕਾਈ ਜਾਊਗੀ ਪੰਚਾਂ ਨੂੰ। ਜੋ ਨਵੇਂ ਚੁਣੇ ਹੋਏ ਪੰਚ ਨੇ, ਉਹਨਾਂ ਨੂੰ ਸਹੁੰ ਚੁਕਾਈ ਜਾਊਗੀ। ਅਸੀਂ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਚ ਨੇ ਜਿਹੜੇ ਉਹ ਨਵੇਂ ਚੁਣੇ ਹੋਏ ਪੰਚ ਨੇ ਪਹੁੰਚੇ ਨੇ, ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ, ਆਖਰ ਉਹ ਕਿਸ ਤਰੀਕੇ ਨਾਲ ਪਿੰਡ ਦਾ ਵਿਕਾਸ ਕਰਨਾ ਚਾਹੁੰਦੇ ਨੇ ਤੇ ਕੀ ਕੀ ਮੁੱਦੇ ਉਹ ਐਡਵੋਕੇਟ ਵਿਧਾਇਕ ਦੇ ਮੂਹਰੇ ਰੱਖਣਗੇ ਜਾਂ ਫਿਰ ਤਰੁਣਪ੍ਰੀਤ ਸੌਂਦ ਦੇ ਨਾਲ ਕਿਸ ਤਰੀਕੇ ਦੀ ਉਹ ਮੰਗ ਕਰਦੇ ਹੋਏ ਨਜ਼ਰ ਆਉਣਗੇ, ਕਿਸ ਤਰੀਕੇ ਦੇ ਵਿਕਾਸ ਨੂੰ ਲੈ ਕੇ ਉਹਨਾਂ ਦਾ ਨਜ਼ਰੀਆ ਕੀ ਆ।
ਆਓ ਕੌਮ ਦਾ ਆਗਾਜ਼ ਕਰੀਏ। ਸਭ ਧਰਮਾਂ ਦੀ ਆਪਣੀ ਆਪਣੀ ਮਹਾਨਤਾ ਹੈ। ਸਿੱਖ ਧਰਮ, ਜਿਸ ਨੂੰ ਕਿ ਸਾਰੀ ਮਨੁੱਖਤਾ ਦਾ ਧਰਮ ਕਿਹਾ ਜਾ ਸਕਦਾ, ਜਿਹਦੀ ਨੀਂਹ ਸ਼ਹੀਦਾਂ ਦੀਆਂ ਹੱਡੀਆਂ ਤੇ ਰੱਖੀ ਗਈ। 13 ਅਪ੍ਰੈਲ ਵਿਸਾਖੀ ਵਾਲੇ ਦਿਨ ਸਹਿਜ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਨੇ ਜਾਤ ਪਾਤ ਦੇ ਵਿਤਕਰੇ ਨੂੰ ਖਤਮ ਕਰਦੇ ਹੋਏ ਕਸ਼ਮੀਰਾਂ ਦੀ ਕੌਮ
ਆਓ ਪੰਚਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤਿਆਰ ਕੀਤੀ ਔਰ ਮੁੱਖ ਫਰਮਾਇਆ
ਕੀ ਨਾਮ ਆ ਜੀ ਆਪਣਾ, ਕਿੱਥੋਂ ਆਏ ਹੋ?
ਮੈਂ ਕਮਲਜੀਤ ਸਿੰਘ ਹੈ, ਮੇਰਾ ਪਿੰਡ ਡਡੇਹੜੀ ਹੈ।
ਕਿ ਖਾਲਸਾ ਮੇਰਾ ਰੂਪ ਹੋਵੇ। ਸਾਹਿਬਾਂ ਦੀ ਵਡਿਆਈ ਖੰਡੇ ਵਾਲਾ ਗੁਰਾਂ ਨੇ ਸਜਾਈ
ਮੇਰੇ ਘਰ ਵਾਲੇ ਪੰਚ ਨੇ,
ਠੀਕ ਹੈ ਜੀ।
ਖਾਲਸੇ ਰੱਖ ਦੇ ਸਿੱਖੀ ਦੀ ਸ਼ਾਨ ਆਈ
ਪੰਚਾਇਤ ਮੈਂਬਰ ਨੇ, ਮੋਨਿਕਾ ਇਹਨਾਂ ਦਾ ਨਾਮ।
ਕਿਹੜੇ ਪਿੰਡ ਤੋਂ ਆ ਜੀ?
ਖਾਲਸਾ। ਸੋ ਆਗਾਜ਼ ਧਾਰਮਿਕ।
ਡਡੇਹੜੀ ਪਿੰਡ ਹੈ ਆਪਣਾ।
ਡਡੇੜੀ ਪਿੰਡ ਤੋਂ ਹੈ।
ਹਾਂਜੀ।
ਕੀ ਸੋਚਦੇ ਹੋ ਪਿੰਡ ਦੇ ਵਿੱਚ ਵਿਕਾਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਮੁੱਦੇ ਹੈਗੇ ਨੇ ਜਿਹੜੇ ਤੁਸੀਂ ਡਿਸਕਸ ਕਰਨਾ ਚਾਹੁੰਦੇ ਹੋ, ਜਿਹੜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਪਿੰਡ ਦੇ ਵਿੱਚ ਇਹ ਸੁਧਾਰ ਹੋਣਾ ਚਾਹੀਦਾ?
ਸਾਡੇ ਪਿੰਡ ਦੇ ਵਿੱਚ ਜਿਹੜੀਆਂ ਗਲੀਆਂ ਬਣਨ ਤੋਂ ਰਹਿੰਦੀਆਂ ਨੇ, ਉਹ ਅਸੀਂ ਬਣਾਉਣੀਆਂ ਚਾਹੁੰਦੇ ਹਾਂ ਤੇ ਸਟੇਡੀਅਮ ਸਾਡੇ ਪਿੰਡ ਨਵੀਂ ਜਗ੍ਹਾ ਆਪਣੀ ਛੱਡੀ ਆ 4 ਕਿੱਲੇ ਅਸੀਂ ਸਾਡੀ ਪੰਚਾਇਤ ਨੇ ਜਿਹੜੀ ਪਹਿਲਾਂ ਸੀਗੀ ਉਹਨਾਂ ਨੇ, ਤੇ ਹੁਣ ਜਿਹੜੇ ਮਾਨਯੋਗ ਸਰਪੰਚ ਸਾਹਿਬ ਨੇ ਸਾਡੇ, ਉਹ ਅਮਨਿੰਦਰ ਸਿੰਘ ਨੇ ਗਰੇਵਾਲ, ਤੇ ਉਹਨਾਂ ਦੇ ਨਾਲ ਮਿਲ ਕੇ ਅਸੀਂ ਕੰਮ ਕਰਾਂਗੇ।
ਜੀ ਜੀ ਹੂੰ ਹੂੰ ਜੀ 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 ਜੀ
ਜਿਹੜਾ ਸਟੇਡੀਅਮ ਹੈ ਅਸੀਂ ਉਹ ਪੂਰਨ ਤੌਰ ਤੇ ਬਣਾਵਾਂਗੇ ਤੇ ਬੱਚਿਆਂ ਦਾ ਸਾਡਾ ਨਾ ਭਵਿੱਖ ਹੈ ਜਿਹੜਾ ਉਹ ਖੇਡਾਂ ਵੱਲ ਜਾਣਾ ਚਾਹੀਦਾ, ਨਾ ਕਿ ਨਸ਼ਿਆਂ ਵੱਲ।
ਜੀ ਜੀ। ਮਿਹਰਬਾਨੀ ਸਰ, ਮਿਹਰਬਾਨੀ। ਸੋ ਸੁਣਿਆ ਤੁਸੀਂ, ਸਾਡੇ ਨਾਲ ਹੋਰ ਵੀ ਇੱਥੇ ਪੰਚ ਮੌਜੂਦ ਨੇ, ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਵਿਚਾਰ ਜਾਣਾਂਗੇ ਉਹਨਾਂ ਦੇ ਤੇ ਆਖਰ ਕੀ ਸੋਚਦੇ ਨੇ ਸਰਪੰਚ ਆਪਣੇ ਪਿੰਡ ਦੇ ਵਿਕਾਸ ਨੂੰ ਲੈ ਕੇ। ਜੀ ਸਤਿ ਸ਼੍ਰੀ ਅਕਾਲ ਜੀ। ਜੀ ਕੀ ਨਾਮ ਹੈ ਜੀ ਆਪਣਾ?
ਹਾਂਜੀ ਸਰ।
ਕੀ ਨਾਮ ਆ ਆਪਣਾ?
ਤਰਨਪ੍ਰੀਤ ਸਿੰਘ ਜੀ।
ਤੁਸੀਂ ਪੰਚ ਹੋ, ਚੁਣੇ ਹੋਏ ਪੰਚ ਹੋ, ਕਿਹੜੇ ਪਿੰਡ ਤੋਂ ਆਏ ਹੋ?
ਰਿਓਨੇ ਉੱਚੇ ਤੋਂ ਜੀ।
ਕੀ ਕਹਿਣਾ ਚਾਹੋਗੇ ਆਪਣੇ ਪਿੰਡ ਦੇ ਵਿਕਾਸ ਨੂੰ ਲੈ ਕੇ? ਕਿਸ ਤਰ੍ਹਾਂ ਦੇ ਮੁੱਦੇ ਨੇ ਜਿਹੜੇ ਤੁਸੀਂ ਅੱਜ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਫਿਰ ਰੱਖਣਾ ਚਾਹੁੰਦੇ ਹੋ ਕਿ ਸਾਡੇ ਪਿੰਡ ਦਾ ਇਸ ਤਰੀਕੇ ਨਾਲ ਵਿਕਾਸ ਹੋਵੇ? ਸਭ ਤੋਂ ਪਹਿਲਾ ਮੁੱਦਾ ਕਿਹੜਾ ਹੈ ਪਿੰਡ ਦੇ ਵਿੱਚ, ਕਿਸ ਚੀਜ਼ ਨੂੰ ਤੁਸੀਂ ਵੱਧ ਅਹਿਮੀਅਤ ਦੇਣਾ ਚਾਹੁੰਦੇ ਹੋ?
ਪਿੰਡ ਦੇ ਵਿੱਚ ਮੁੱਦੇ ਤਾਂ ਜੀ ਬਹੁਤ ਨੇ ਹੱਲ ਕਰਨ ਵਾਲੇ। ਬਾਕੀ ਜਦੋਂ ਅੱਜ ਸਹੁੰ ਚੁੱਕ ਸਮਾਗਮ ਕੰਪਲੀਟ ਹੋ ਗਿਆ, ਫਿਰ ਉਸ ਤੋਂ ਬਾਅਦ ਅਸੀਂ ਆਪਣੀ ਪੰਚਾਇਤ ਨਾਲ ਸਲਾਹ ਕਰਾਂਗੇ ਤੇ ਜਿਹੜੇ ਪਿੰਡ ਵਾਸੀ ਨੇ ਉਹਨਾਂ ਨਾਲ ਸਲਾਹ ਕਰਾਂਗੇ, ਉਹਨਾਂ ਨੂੰ ਕਿਹੜਾ ਕਿਹੜਾ ਕੰਮ ਉਹ ਚਾਹੁੰਦੇ ਨੇ ਵੀ ਪਹਿਲ ਦੇ ਆਧਾਰ ਤੇ ਕੀਤਾ ਜਾਵੇ। ਉਹਨਾਂ ਦੀ ਸਲਾਹ ਨਾਲ ਜਿਹੜਾ ਵੀ ਕੰਮ ਕਰਨ ਵਾਲਾ ਹੋਊਗਾ ਜੀ, ਬਿਨਾਂ ਸਰਬਪੱਖੀ ਵਿਕਾਸ ਕਰਾਂਗੇ, ਬਿਨਾਂ ਕਿਸੇ ਪੱਖਪਾਤ ਤੋਂ। ਸਭ ਨੂੰ ਮਤਲਬ ਜਿਵੇਂ ਵੀ ਕਹਿਣਗੇ ਲੋਕ, ਉਸ ਆਧਾਰ ਤੇ ਕੰਮ ਕੀਤੇ ਜਾਣਗੇ।
ਸਭ ਤੋਂ ਜੇ ਵੱਡੇ ਮੁੱਦੇ ਦੀ ਗੱਲ ਕਰੀਏ, ਤੁਹਾਡੇ ਪਿੰਡ ਦੇ ਵਿੱਚ ਇਹੋ ਜਿਹਾ ਕਿਹੜਾ ਮੁੱਦਾ ਜਿਹੜਾ ਤੁਸੀਂ ਚਾਹੁੰਦੇ ਹੋ ਵੀ ਇਹ ਹੱਲ ਹੋਣਾ ਚਾਹੀਦਾ ਪੱਕੇ ਤੌਰ ਤੇ?
ਜੇ ਦੇਖਿਆ ਜਾਵੇ ਜੀ ਤਾਂ ਸਾਡੇ ਪਿੰਡ ਦੇ ਵਿੱਚ ਬਹੁਤ ਮੁੱਦੇ ਨੇ, ਪਰ ਜੇ ਦੇਖਿਆ ਜਾਵੇ ਸਭ ਤੋਂ ਵੱਡਾ ਮੁੱਦਾ ਤਾਂ ਇਹੀ ਹੈ ਵੀ ਜਿਹੜੀ ਗਰੀਬ ਜਨਤਾ, ਜਿਹੜੇ ਪਰਿਵਾਰ ਗਰੀਬੀ ਰੇਖਾ ਤੋਂ ਹੇਠਾਂ ਜੀਵਨ ਬਤੀਤ ਕਰ ਰਹੇ ਨੇ, ਉਹਨਾਂ ਨੂੰ ਰਹਿਣ ਵਾਸਤੇ ਕੱਚੇ ਮਕਾਨਾਂ ਦੀ, ਜਿਹੜੇ ਉਹ ਕੱਚੇ ਮਕਾਨ ਨੇ ਉਹਨਾਂ ਨੂੰ ਪੱਕਾ ਕੀਤਾ ਜਾਊਗਾ, ਜਾਂ ਫਿਰ ਜਿਨ੍ਹਾਂ ਕੋਲ ਰਹਿਣ ਲਈ ਜਗ੍ਹਾ ਨਹੀਂ ਹੈ ਉਹਨਾਂ ਨੂੰ ਪਲਾਟ ਦਿੱਤੇ ਜਾਣਗੇ ਤੇ ਬਾਕੀ ਹੋਰ ਵੀ ਜਿਹੜੇ ਪਿੰਡ ਦੇ ਵਿੱਚ ਹੋਰ ਕੰਮ ਕਰਨ ਵਾਲੇ ਨੇ ਉਹ ਸਭ ਕੀਤੇ ਜਾਣਗੇ।
ਮੌਜੂਦ ਨੇ ਲੇਡੀ ਪੰਚ ਨੇ, ਅਸੀਂ ਗੱਲਬਾਤ ਕਰਾਂਗੇ। ਜੀ ਮੈਮ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹਰਪ੍ਰੀਤ ਹੈ ਸਰ।
ਹਰਪ੍ਰੀਤ ਜੀ, ਕਿਹੜੇ ਪਿੰਡ ਤੋਂ ਆਏ ਹੋ?
ਪੰਜੋਲੇ ਤੋਂ, ਜ਼ਿਲ੍ਹਾ ਫਤਿਹਗੜ੍ਹ ਜੀ।
ਅੱਛਾ ਜੀ, ਤੁਹਾਡੇ ਪਿੰਡ ਦੇ ਵਿੱਚ ਇਹੋ ਜਿਹਾ ਕਿਹੜਾ ਵਿਕਾਸ ਹੈ ਜਿਹੜਾ ਰੁਕਿਆ ਹੋਇਆ, ਸਭ ਤੋਂ ਪਹਿਲਾਂ ਤੁਸੀਂ ਉਹੀ ਕੰਮ ਕਰਾਉਣਾ ਚਾਹੁੰਦੇ ਪਿੰਡ?
ਸਭ ਤੋਂ ਪਹਿਲਾਂ ਜੀ ਸਾਡੇ ਨਾਲਿਆਂ ਦਾ ਵਿਕਾਸ ਹੋਣਾ ਚਾਹੀਦਾ, ਗਲੀਆਂ ਦੇ ਵਿੱਚ ਜਿਹੜੇ ਸੀਵਰੇਜ ਪੈਣੇ ਚਾਹੀਦੇ ਨੇ, ਸਭ ਤੋਂ ਵੱਡੀ ਉਹ ਗੰਦਗੀ ਆ।
ਜੀ।
ਤੇ ਬਾਕੀ ਜੀ ਦੂਸਰਾ ਬੱਚਿਆਂ ਦਾ ਸਭ ਤੋਂ ਦੇਖੋ ਭਵਿੱਖ ਵਧੀਆ ਹੋਣਾ ਚਾਹੀਦਾ ਵਾ, ਕਿਉਂਕਿ ਅੱਜ ਕੱਲ੍ਹ ਬੱਚੇ ਅੱਗੇ ਜਾਣਗੇ ਤਾਂ ਮਾਂ-ਬਾਪ ਉਹਨਾਂ ਨਾਲ ਹੀ ਨੇ, ਠੀਕ ਹੈ ਜੀ।
ਜੀ
ਤੇ ਬੱਚਿਆਂ ਨੂੰ ਮੇਰਾ ਇਹੀ ਸੰਦੇਸ਼ ਅੱਜ ਦੀ ਸਰਕਾਰ ਨੂੰ ਵੀ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦਿੱਤੀ ਜਾਣੀ ਚਾਹੀਦੀ ਹੈ ਤੇ ਬੱਚਿਆਂ ਨੂੰ ਪ੍ਰਾਈਵੇਟ ਦੇ ਵਾਂਗ ਸਰਕਾਰੀ ਸਕੂਲਾਂ ਵਿੱਚ ਇੰਗਲਿਸ਼ ਹੋਣੀ ਚਾਹੀਦੀ ਹੈ ਜੀ।
ਜੀ ਜੀ।
ਠੀਕ ਹੈ ਜੀ। ਓਕੇ ਸਰ।
ਇਸ ਤੋਂ ਇਲਾਵਾ ਕੋਈ ਹੋਰ ਪਿੰਡ ਦਾ ਜਿਹੜਾ ਮੁੱਦਾ ਹੈ ਜਿਹੜਾ ਤੁਸੀਂ ਅਹਿਮੀਅਤ ਦੇਣਾ ਚਾਹੁੰਦੇ ਹੋ, ਪਹਿਲੇ ਨੰਬਰ ਤੇ ਇਹ ਹੱਲ ਹੋਣਾ ਚਾਹੀਦਾ?
ਬਸ ਇਹੀ ਸੰਦੇਸ਼ ਅੱਜ ਦੀ ਸਰਕਾਰ ਨੂੰ ਵੀ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇਵੋ ਤੇ ਆਪਣੇ ਸੀਵਰੇਜ ਸਾਰੇ ਪੈਣੇ ਚਾਹੀਦੇ ਆ, ਠੀਕ ਹੈ ਜੀ।
ਸੋ ਤੁਸੀਂ ਸੁਣਿਆ ਪਿੰਡ ਦੇ ਵਿੱਚ ਐਜੂਕੇਸ਼ਨ ਹੈ ਜੋ ਬੱਚਿਆਂ ਨੂੰ ਉਹ ਐਜੂਕੇਸ਼ਨ ਭਰਪੂਰ ਹੋਣੀ ਚਾਹੀਦੀ ਹੈ, ਸਕੂਲ ਅਪਗ੍ਰੇਡ ਹੋਣੇ ਚਾਹੀਦੇ ਨੇ, ਸਕੂਲਾਂ ਦੇ ਵਿੱਚ ਅੰਗਰੇਜ਼ੀ ਪ੍ਰਾਈਵੇਟ ਸਕੂਲਾਂ ਦੇ ਵਾਂਗ ਅੰਗਰੇਜ਼ੀ ਪੜ੍ਹਾਈ ਜਾਣੀ ਚਾਹੀਦੀ ਹੈ, ਬੱਚਿਆਂ ਨੂੰ ਹਾਇਰ ਐਜੂਕੇਸ਼ਨ ਦੇ ਲਈ ਜੋ ਹੈ ਐਜੂਕੇਸ਼ਨ ਮਿਲਣੀ ਚਾਹੀਦੀ ਹੈ, ਇਹੀ ਕਹਿਣਾ ਪੰਚਾਂ ਦਾ। ਇਹਦੇ ਵਿੱਚ ਬਹੁਤ ਸਾਰੇ ਮੁੱਦੇ ਹੁੰਦੇ ਨੇ ਐਵੇਂ ਤਾਂ, ਪਰ ਪਹਿਲਾ ਕਿਹੜਾ ਇਹੋ ਜਿਹਾ ਮੁੱਦਾ ਜਿਹੜਾ ਤੁਸੀਂ ਚਾਹੁੰਦੇ ਹੋ ਵੀ ਪੱਕੇ ਤੌਰ ਤੇ ਇਹੀ ਮੁੱਦਾ ਪਹਿਲਾਂ ਹੱਲ ਹੋਣਾ ਚਾਹੀਦਾ? ਸਭ ਤੋਂ ਪਹਿਲਾਂ ਆਪਣੇ ਪਿੰਡ ਦਾ ਨਾਂ ਦੱਸੋ ਤੇ ਆਪਣਾ ਨਾਂ ਦੱਸੋ।
ਬੋਲੋ ਅੰਕਲ ਜੀ। ਅੰਕਲ ਬੋਲੋ।
ਪਿੰਡ ਸਾਡਾ ਚੋਲਟੀ ਖੇੜੀ ਹੈ, ਖੇੜਾ ਬਲਾਕ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਤੋਂ।
ਜੀ।
ਪਿੰਡ ਦੇ ਮੁੱਦੇ ਤਾਂ ਇਹ ਹੈ ਵੀ ਜੋ ਪਿੰਡ ਦੇ ਲੋਕ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਚੁਣਿਆ, ਉਹਨਾਂ ਦੇ ਕੰਮ ਦੱਸਣਗੇ, ਉਹਦੇ ਮੁਤਾਬਕ ਚੱਲਾਂਗੇ। ਆਪਸੀ ਸਾਂਝ, ਭਾਈਚਾਰੇ ਸਾਂਝ ਮੁਤਾਬਕ ਕੰਮ ਕਰਨੇ, ਜੋ ਸਰਕਾਰ ਜਾਂ ਸਾਡੇ ਪਿੰਡ ਦੇ ਲੋਕ ਚਾਹਣਗੇ ਉਹਦੇ ਮੁਤਾਬਕ ਅਸੀਂ ਕੰਮ ਕਰਾਂਗੇ, ਤਾਂ ਜੋ ਸਾਡਾ ਕੰਮ ਪਿੰਡ ਦਾ ਜਿਹੜਾ ਸਾਫ਼ ਸੁਥਰਾ ਨਕਸ਼ ਦਿਖੇ ਲੋਕਾਂ 'ਚ।
ਸਭ ਤੋਂ ਪਹਿਲਾਂ ਇਹੋ ਜਿਹਾ ਕਿਹੜਾ ਕੰਮ ਆ ਪਿੰਡ ਦੇ ਵਿੱਚ ਤੁਸੀਂ ਚਾਹੁੰਦੇ ਹੋ ਕਿ ਇਹ ਪਹਿਲੇ ਨੰਬਰ ਤੇ ਆਹੀ ਹੱਲ ਹੋਣਾ ਚਾਹੀਦਾ?
ਮੇਨ ਹੈ ਵੀ ਪਿੰਡਾਂ ਦੀਆਂ ਸਟਰੀਟ ਲਾਈਟ ਵਗੈਰਾ, ਪਿੰਡ ਦੇ ਕੈਮਰੇ, ਤੇ ਆਲੇ ਦੁਆਲੇ ਦੀਆਂ ਚੰਗੇ ਹਰਿਆਲੀ ਦਰਖਤ ਲਾਉਣੇ।
ਠੀਕ ਹੈ।
ਦਰਖਤ ਵੱਧ ਤੋਂ ਵੱਧ ਜੰਗਲ ਲਗਾਵਾਂਗੇ। ਪਹਿਲਾਂ ਵੀ ਆਲਰੇਡੀ ਪੰਚਾਇਤ ਵੱਲੋਂ ਲੱਗਿਆ ਹੋਇਆ, ਹੁਣ ਵੀ ਲਗਾਵਾਂਗੇ ਆਉਣ ਵਾਲੇ ਸਮੇਂ 'ਚ।
ਠੀਕ ਹੈ ਜੀ।
ਉਹ ਪ੍ਰਾਇਓਰਟੀ ਤੇ ਰਹੇਗਾ ਜਿਹੜਾ ਦਰਖਤ ਲਗਾਉਣੇ ਆ।
ਜੀ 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 ਜੀ।
ਇਹ ਆਉਣ ਵਾਲੇ ਸਮੇਂ 'ਚ ਪੋਲਿਊਸ਼ਨ ਦੀ ਬਹੁਤ ਜ਼ਿਆਦਾ ਉਹ ਹੈ, ਪੋਲਿਊਸ਼ਨ ਨੂੰ ਦੂਰ ਕਰਨ ਵਾਸਤੇ ਸਾਨੂੰ ਰੁੱਖ ਲਾਉਣੇ ਬਹੁਤ ਜ਼ਰੂਰੀ ਨੇ।
ਇਸ ਤੋਂ ਇਲਾਵਾ ਜੇਕਰ ਗੱਲ ਕਰੀਏ, ਪਿੰਡਾਂ ਦੇ ਵਿੱਚ ਨਸ਼ਾ ਬਹੁਤ ਆ ਜੀ।
ਬਿਲਕੁਲ।
ਸ਼ਹਿਰਾਂ ਦੀ ਬਜਾਏ ਹੁਣ ਪਿੰਡਾਂ 'ਚ ਵੀ ਨਸ਼ਾ ਪਹੁੰਚ ਚੁੱਕਿਆ, ਘਰ ਘਰ ਨਸ਼ਾ ਪਹੁੰਚ ਰਿਹਾ। ਤੇ ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ ਵਿੱਚ ਨਸ਼ੇ ਪੱਤੇ ਨੂੰ ਲੈ ਕੇ ਵੀ ਕੋਈ ਹੈਗੀ ਹੈ ਜੀ ਅਪਡੇਟ, ਜਾਂ ਤੁਸੀਂ ਚਾਹੁੰਦੇ ਹੋ ਵੀ ਨਸ਼ਾ ਖਤਮ ਹੋਵੇ, ਪਿੰਡ ਦੇ ਵਿੱਚ ਹੈਗਾ ਕੁਛ ਇਦਾਂ ਦਾ ਨਸ਼ਾ ਪੱਤਾ?
ਅੱਜ ਦੇ ਸਮੇਂ ਮੁਤਾਬਕ ਸਾਡੇ ਪਿੰਡ 'ਚ ਮਤਲਬ ਕੋਈ ਰੀਅਰ ਕੇਸ ਹੋ ਸਕਦਾ।
ਠੀਕ ਹੈ।
ਬਹੁਤ ਚੰਗੇ ਰਾਹ ਤੁਰੇ ਹੋਏ ਸਟੂਡੈਂਟ ਮੁੰਡੇ ਜਿਹੜੇ ਪੜ੍ਹੇ ਲਿਖੇ ਨੇ ਸਾਰੇ, ਕੋਈ ਵੀ ਇਸ ਨਸ਼ੇ ਵੱਲ ਕੋਈ ਨਹੀਂ ਜਾ ਰਿਹਾ।
ਜੀ ਜੀ ਜੀ।
ਜੇ ਇੱਕ ਅੱਧਾ ਕੇਸ ਹੋਵੇਗਾ ਤਾਂ ਪੰਚਾਇਤ ਆਪਣੇ ਤੌਰ ਤੇ ਉਹਨੂੰ ਬੁਲਾ ਕੇ ਸਮਝਾ ਕੇ ਉਹਦਾ ਮਸਲਾ ਹੱਲ ਕਰਾਏਗੀ, ਨਾ ਕਿ ਮੁੱਦੇ ਨੂੰ ਉਛਾਲੇਗੀ।
ਠੀਕ। ਜੀ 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 ਜੀ
ਮਤਲਬ ਪ੍ਰਾਇਓਰਟੀ ਰਹੇਗੀ ਨਸ਼ੇ ਤੇ ਵੀ ਖਾਸ ਕਰਕੇ। ਇੱਕ ਜਿਹੜਾ ਸਾਡਾ ਪਿੰਡ ਦਾ ਕੋਈ ਨੌਜਵਾਨ ਗਰੀਬ ਘਰ ਤੋਂ ਹੈ, ਫਾਈਨੈਂਸ਼ੀਅਲ ਤੌਰ ਤੇ ਕਮਜ਼ੋਰ ਹੈ, ਉਹ ਸਟੱਡੀ ਲੈਣੀ ਚਾਹੁੰਦਾ, ਉਹਨੂੰ ਸਟੱਡੀ ਵੀ ਪੰਚਾਇਤ ਆਪਣੇ ਵੱਲੋਂ ਦਵਾਏਗੀ।
ਜੀ। ਸੋ ਤੁਸੀਂ ਜਾਣੇ ਨੇ ਵਿਚਾਰ ਜਾਣੇ ਨੇ, ਪੰਚਾਂ ਦੇ ਵਿਚਾਰ ਜਾਣੇ ਨੇ, ਆਪਣੇ ਪਿੰਡ ਦੇ ਵਿੱਚ ਕਿਸ ਤਰੀਕੇ ਦਾ ਵਿਕਾਸ ਜੋ ਪੰਚ ਨੇ ਉਹ ਕਰਾਉਣਾ ਚਾਹੁੰਦੇ ਨੇ। ਅਜਿਹਾ ਮੁੱਦਾ ਹੈ?
ਬੱਚਿਆਂ ਲਈ ਖੇਡ ਲਈ ਕੁਝ ਬਣਾਵਾਂਗੇ, ਸਟੇਡੀਅਮ ਵਗੈਰਾ, ਗਰਾਊਂਡ, ਐਵੇਂ ਅੱਗੇ ਅੱਗੇ ਡਿਵੈਲਪਮੈਂਟ ਕਰਨਾ ਚਾਹੁੰਦੇ ਹਾਂ ਜੀ ਅਸੀਂ ਆਪਣੇ ਪਿੰਡ ਦੀ ਜੀ।
ਜੀ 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 ਜੀ। ਸੋ ਤੁਸੀਂ ਸੁਣਿਆ, ਪੰਚ ਤੇ ਸਰਪੰਚ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਪਾਣੀ ਦੀ ਨਿਕਾਸੀ ਨੂੰ ਲੈ ਕੇ ਵੱਡੀ ਸਮੱਸਿਆ ਜੋ ਪਹਿਲ ਦੇ ਆਧਾਰ ਤੇ ਹੱਲ ਹੋਣੀ ਚਾਹੀਦੀ ਹੈ। ਸਾਡੇ ਨਾਲ ਹੋਰ ਵੀ ਇੱਥੇ ਪੰਚ ਤੇ ਸਰਪੰਚ ਮੌਜੂਦ ਨੇ। ਜੀ ਮੈਮ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਣਜੀਤ ਕੌਰ ਹੈ ਜੀ।
ਜੀ ਮੈਮ, ਕਿਹੜੇ ਪਿੰਡ ਤੋਂ ਆਏ ਹੋ?
ਬਡਾਲੀ ਆਲਾ ਸਿੰਘ ਤੇ ਜੀ।
ਮੈਮ, ਕਿਹੜਾ ਅਜਿਹਾ ਪਿੰਡ ਦੇ ਵਿੱਚ ਵਿਕਾਸ ਆ ਜਿਹੜਾ ਰੁਕਿਆ ਹੋਇਆ, ਜਿਹੜਾ ਤੁਸੀਂ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਉਹੀ ਕਰਾਉਣਾ ਚਾਹੋਗੇ?
ਸਰ, ਸਾਡੇ ਪਾਣੀ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਸਭ ਤੋਂ ਜ਼ਿਆਦਾ ਸਾਰੇ ਪਾਸੇ ਪਾਣੀ ਦੀ ਹੀ ਦਿੱਕਤ ਆ ਰਹੀ ਹੈ, ਜਿਹਨੂੰ ਹੁਣ ਤੱਕ ਕਿਸੇ ਨੇ ਹੱਲ ਨਹੀਂ ਕੀਤਾ ਸੀ।
ਜੀ,
ਸਭ ਤੋਂ ਪਹਿਲਾਂ ਉਹੀ ਹੱਲ ਕਰਾਂਗੇ ਜੀ।
ਠੀਕ ਹੈ, ਠੀਕ ਹੈ। ਇਸ ਤੋਂ ਇਲਾਵਾ ਹੋਰ ਕੀ ਵਿਕਾਸ ਕਰਨਾ ਚਾਹੁੰਦੇ ਹੋ ਪਿੰਡ ਦੇ?
ਸਰ, ਇਹਦੇ ਇਲਾਵਾ ਜੇ ਕਿਸੇ ਨੂੰ ਮਤਲਬ ਕਿ ਹੁਣ ਗਲੀਆਂ ਦੇ ਵਿੱਚ ਲੋਕਾਂ ਨੂੰ ਦਿੱਕਤ ਆ ਰਹੀ ਹੈ, ਅਸੀਂ ਸੀਵਰੇਜ ਦਾ ਕਰਾਂਗੇ ਜੀ।
ਸੀਵਰੇਜ ਦਾ?
ਹਾਂਜੀ।
ਜੀ ਜੀ ਜੀ, ਠੀਕ ਹੈ ਮੈਮ, ਠੀਕ ਹੈ ਜੀ। ਮੈਮ, ਸਤਿ ਸ਼੍ਰੀ ਅਕਾਲ ਜੀ। ਮੈਮ, ਕਿਹੜੇ ਪਿੰਡ ਤੋਂ ਆਏ ਹੋ, ਕੀ ਨਾਮ ਆ ਆਪਣਾ?
ਮੇਰਾ ਨਾਮ ਗੁਰਮੀਤ ਕੌਰ ਹੈ ਜੀ, ਅਸੀਂ ਬਡਾਲੀ ਅੱਲਾ ਸਿੰਘ ਤੋਂ ਆਏ ਹਾਂ ਜੀ।
ਜੀ, ਤੁਸੀਂ ਪੰਚ ਹੋ?
ਹਾਂਜੀ, ਪੰਚ ਹੈ ਜੀ।
ਮੈਮ, ਪਿੰਡ ਦੇ ਵਿੱਚ ਅਜਿਹਾ ਕਿਹੜਾ ਵਿਕਾਸ ਆ ਜਿਹਨੂੰ ਪਹਿਲ ਦੇ ਆਧਾਰ ਤੇ ਤੁਸੀਂ ਹੱਲ ਕਰਨਾ ਚਾਹੁੰਦੇ ਹੋ ਵੀ ਫਟਾਫਟ ਇਹ ਕੰਮ ਪਹਿਲਾਂ ਹੋਣਾ ਚਾਹੀਦਾ?
ਸਾਡਾ ਤਾਂ ਜੀ ਪਾਣੀ ਦੀ ਸਮੱਸਿਆ ਹੈ ਜੀ।
ਪਾਣੀ ਦੀ ਸਮੱਸਿਆ।
ਹਾਂਜੀ, ਪਾਣੀ ਦੀ ਸਮੱਸਿਆ ਹੈ, ਸਾਡਾ ਪਾਣੀ ਮਤਲਬ ਉਹ ਹੈ ਜੀ।
ਜੀ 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 ਜੀ, ਠੀਕ ਹੈ ਜੀ, ਮਿਹਰਬਾਨੀ।
ਹਾਂਜੀ।
ਸੋ ਤੁਸੀਂ ਸੁਣਿਆ, ਪਾਣੀ ਦੀ ਸਮੱਸਿਆ ਨੂੰ ਲੈ ਕੇ ਪੰਚਾਂ ਨੇ ਕਿਹਾ ਕਿ ਸਭ ਤੋਂ ਪਹਿਲਾਂ ਜੋ ਪਾਣੀ ਦੀ ਸਮੱਸਿਆ ਉਹਦਾ ਹੱਲ ਆ ਜੋ ਉਹੀ ਅਸੀਂ ਕਰਾਉਣਾ, ਉਹਨੂੰ ਪਹਿਲ ਦੇ ਆਧਾਰ ਤੇ ਕੀਤਾ ਜਾਊਗਾ। ਹੋਰ ਵੀ ਪੰਚ ਸਰਪੰਚ ਇੱਥੇ ਆਏ ਹੋਏ ਨੇ, ਅਸੀਂ ਗੱਲਬਾਤ ਕਰਾਂਗੇ ਉਹਨਾਂ ਨਾਲ ਕਿ ਪਿੰਡ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਵਿਕਾਸ ਕਰਾਉਣਾ ਚਾਹੁੰਦੇ ਨੇ। ਇਸ ਵਕਤ ਅਸੀਂ ਸਰਹਿੰਦ ਦੇ ਮਾਧੋਪੁਰ ਸਟੇਡੀਅਮ 'ਚ ਮੌਜੂਦ ਹਾਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਜੋ ਹਸਤੀ ਕਿਸੇ ਪਹਿਚਾਣ ਦੀ ਮੁਹਤਾਜ ਨਹੀਂ, ਪੰਜਾਬ ਦੇ ਨਾਮਵਰ ਗਾਇਕਾ ਜਸਵਿੰਦਰ ਬਰਾੜ ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਗੱਲਬਾਤ ਕਰਾਂਗੇ ਤੇ ਵਿਚਾਰ ਜਾਣਾਂਗੇ, ਸਮਾਜਿਕ ਮੁੱਦਿਆਂ ਦੇ ਉੱਤੇ ਕੋਸ਼ਿਸ਼ ਕਰਾਂਗੇ ਉਹਨਾਂ ਦੇ ਕੀ ਵਿਚਾਰ ਨੇ, ਕੀ ਉਹ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਉਹਨਾਂ ਦੀ ਜੋ ਹੈ ਆਵਾਜ਼ ਹੈ ਉਹ ਬੁਲੰਦ ਹੋ ਜਾਂਦੀ ਹੈ। ਸੋ ਸਭ ਤੋਂ ਪਹਿਲਾਂ ਮੈਮ ਦਾ ਸਵਾਗਤ ਕਰਦੇ ਹਾਂ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ ਸਾਡੇ ਸੂਝਵਾਨ ਦਰਸ਼ਕਾਂ ਨੂੰ PNB news, sorry, ANB news channel ਦੇਖਦੇ ਸਾਰੇ ਸਤਿਕਾਰਯੋਗ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
AN ANB ਜੀ। ਮੈਮ, ਸਭ ਤੋਂ ਪਹਿਲਾਂ ਤਾਂ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ, ਤੁਹਾਨੂੰ ਫਸਟ ਟਾਈਮ ਦੇਖਣ ਦਾ ਮੌਕਾ ਮਿਲਿਆ। ਇਸ ਤੋਂ ਪਹਿਲਾਂ ਕਦੇ ਵੀ ਸਬੱਬ ਨਹੀਂ ਬਣਿਆ ਕਿ ਤੁਹਾਡੇ ਅਖਾੜੇ ਦੇ ਵਿੱਚ ਅਸੀਂ ਜਾ ਸਕੀਏ। ਸੋ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੋਗੇ, ਕੀ ਵਿਚਾਰ ਨੇ ਤੁਹਾਡੇ, ਜੋ ਆਡੀਅੰਸ ਹੈ, ਤੁਸੀਂ ਇੱਥੇ ਕੀ ਫਰਕ ਆਇਆ ਕੁਛ ਆਡੀਅੰਸ ਦੇ ਵਿੱਚ ਪਹਿਲਾਂ ਦੇ ਮੁਕਾਬਲੇ ਤੇ ਹੁਣ ਦੇ ਮੁਕਾਬਲੇ?
ਬਹੁਤ ਆਇਆ।
ਅੱਛਾ ਜੀ।
ਅੱਜ ਤੋਂ 2-3 ਸਾਲ ਪਹਿਲਾਂ ਮੈਨੂੰ ਐਂ ਲੱਗਦਾ ਸੀ ਵੀ ਲਾਈਵ ਸਟੇਜਾਂ ਦਾ ਜਾਂ ਪੁਰਾਣੇ ਸਾਜ਼ਾਂ ਦਾ ਯੁੱਗ ਹੁਣ ਵਾਪਸ ਨਹੀਂ ਆਉਣਾ, ਹੈ ਨਾ?
ਨਹੀਂ ਆਉਣਾ।
ਪਰ ਮੈਂ ਉਹਨਾਂ ਸਾਰੇ ਕਲਾਕਾਰਾਂ ਨੂੰ ਐਪਰੀਸ਼ੀਏਟ ਕਰਦੀ ਹਾਂ ਜਿਨ੍ਹਾਂ ਨੇ ਪੁਰਾਣੇ ਸਾਜ਼, ਪੁਰਾਣੀਆਂ ਤਰਜ਼ਾਂ ਫਿਰ ਤੋਂ ਲਾਈਵ ਜਿਹੜੇ ਅਖਾੜੇ ਹੈ ਉਹ ਲਾਉਣੇ ਸ਼ੁਰੂ ਕੀਤੇ ਨੇ।
ਜੀ ਜੀ ਜੀ। ਮੈਮ, ਤੁਹਾਡੀ ਆਵਾਜ਼ ਬੜੀ ਬੁਲੰਦ ਆ ਤੇ ਹਰ ਇੱਕ ਅਸੀਂ ਖੁਦ ਫੈਨ ਆ, ਅਸੀਂ ਤੁਹਾਡੇ ਸਿੱਧੂ ਬਾਈ ਦੇ ਗਾਣਾ ਸੁਣਿਆ, ਉਹਦੇ ਵਿੱਚ ਤੁਹਾਡੀ ਆਵਾਜ਼ ਸੁਣਨ ਨੂੰ ਮਿਲੀ ਹੈ, ਤੇ ਇਸ ਆਵਾਜ਼ ਦਾ ਰਾਜ ਕੀ ਹੈ?
ਤੁਸੀਂ ਮੇਰੀ ਆਵਾਜ਼ ਨੂੰ ਵਧੀਆ ਕਹਿ ਰਹੇ ਹੋ, ਪਰ ਮੈਂ ਬਹੁਤੇ ਲੋਕਾਂ ਤੋਂ ਇਹ ਸੁਣਿਆ ਵੀ ਮੈਂ ਨੱਕ ਚ ਗਾਉਂਦੀ ਹਾਂ, ਮੈਨੂੰ ਗਾਉਣਾ ਨਹੀਂ ਆਉਂਦਾ।
ਬਿਲਕੁਲ। ਹੂੰ। ਨਹੀਂ। ਹੂੰ
ਮੈਂ ਮੰਨਦੀ ਹਾਂ ਵੀ ਮੈਨੂੰ ਨਹੀਂ ਗਾਉਣਾ ਆਉਂਦਾ, ਮੈਂ ਸੱਚੀ ਮੰਨਦੀ ਹਾਂ, ਪਰ ਮੈਂ ਆਪਦੇ ਆਪ ਨੂੰ ਇੰਨਾ ਕੁ ਲੱਕੀ ਸਮਝਦੀ ਹਾਂ ਵੀ ਜਿੰਨਾ ਕੁ ਮੈਨੂੰ ਆਉਂਦਾ ਓਨੇ ਕੁ ਨਾਲ ਹੀ ਮੈਂ ਆਪਦੇ ਮਾਂ-ਬਾਪ ਦੀ, ਆਪਦੇ ਭੈਣ ਭਰਾਵਾਂ ਦੀ, ਹੈ ਨਾ, ਆਪਦੇ ਬੱਚੇ ਦੀ ਐਜੂਕੇਸ਼ਨ, ਆਪਦੇ ਪਰਿਵਾਰ ਨੂੰ ਜਾਂ ਥੋੜ੍ਹੀ ਬਹੁਤ ਜਿੱਥੇ ਕਿਤੇ ਮੈਂ ਇਹਨਾਂ ਹੱਥਾਂ 'ਚੋਂ ਪਰਮਾਤਮਾ ਮੈਨੂੰ ਐਂ ਕਰਾ ਦੇ ਤੇ ਉਹ ਕਰ ਸਕਦੇ ਹਾਂ।
ਹੂੰ। ਜੀ ਜੀ। ਹੂੰ ਹੂੰ ਹੂੰ। ਜੀ ਜੀ
ਤੇ ਫਿਰ ਮੈਂ ਮੰਨਦੀ ਹਾਂ ਵੀ ਭਾਵੇਂ ਮੈਨੂੰ ਨਹੀਂ ਗਾਉਣਾ ਆਉਂਦਾ, ਇਹੋ ਜਿਹੀ ਜਸਵਿੰਦਰ ਬਰਾੜ ਪਰਮਾਤਮਾ ਹਰ ਜਨਮ 'ਚ ਪੈਦਾ ਕਰੇ।
ਜੀ ਜੀ। ਮੈਮ, ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਹੈ ਇਸ ਫੀਲਡ 'ਚ ਆਉਣਾ ਚਾਹੁੰਦੀ ਆ, ਗਾਇਕੀ 'ਚ ਆਉਣਾ ਚਾਹੁੰਦੀ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਜੀ ਹਾਂਜੀ, ਨਹੀਂ ਆਉਣਾ ਚਾਹੀਦਾ।
ਜੀ
ਮੈਂ ਹਰ ਪੇਰੈਂਟਸ ਨੂੰ ਕਹਿੰਦੇ ਹੁੰਦੇ ਆ ਵੀ ਜਿੱਧਰ ਤੁਹਾਡਾ ਬੱਚਾ ਜਾਣਾ ਚਾਹੁੰਦਾ ਉਧਰ ਤਰੱਕੀ ਜਲਦੀ ਮਿਲਦੀ ਹੈ, ਕਿਉਂਕਿ ਬੱਚੇ ਦਾ ਫੋਕਸ ਹੀ ਉੱਥੇ ਹੁੰਦਾ ਹੈ ਨਾ।
ਜੀ ਬਿਲਕੁਲ। ਰਾਈਟ।
ਤੇ ਜੇ ਆਪਾਂ ਧੱਕੇ ਨਾਲ ਮਤਲਬ ਉਹਨੂੰ ਹੋਰ ਪਾਸੇ ਲੈ ਕੇ ਜਾਵਾਂਗੇ, ਉਹਦਾ ਦਿਮਾਗ ਨਹੀਂ ਚੱਲਣਾ।
ਹੂੰ ਹੂੰ। ਠੀਕ ਹੈ।
ਹਾਂ, ਬੱਚੇ ਨੂੰ ਬਹੁਤੀਆਂ ਚੀਜ਼ਾਂ ਤੋਂ ਬਚਾ ਕੇ, ਫਰਜ਼ ਮਾਂ-ਬਾਪ ਦਾ ਹੁੰਦਾ, ਬਾਕੀ ਕਰਨਾ ਕਰਾਉਣਾ ਉਹਨੇ ਹੁੰਦਾ ਜੀ।
ਹੂੰ ਹੂੰ। ਜੀ ਮੈਮ।
ਕਿਉਂਕਿ ਮੈਂ ਇਸ ਯੁੱਗ 'ਚ ਬੜੇ ਅੱਛੇ ਮਾਂ-ਬਾਪ ਦੇ ਘਰੇ ਬੁਰੇ ਬੱਚੇ ਪੈਦਾ ਹੁੰਦੇ ਦੇਖੇ ਨੇ।
ਹੂੰ। ਜੀ ਬਿਲਕੁਲ।
ਤੇ ਮੈਂ ਇਹ ਗੱਲ ਕਹਿੰਦੀ ਵੀ ਕੋਈ ਮਾਂ-ਬਾਪ ਨਹੀਂ ਚਾਹੁੰਦਾ ਵੀ ਮੇਰਾ ਬੱਚਾ ਸ਼ੈਤਾਨ ਬਣੇ, ਮੇਰਾ ਬੱਚਾ ਚੋਰ ਬਣੇ, ਮੇਰਾ ਬੱਚਾ ਡਕੈਤ ਬਣੇ, ਜਾਂ ਮੇਰਾ ਬੱਚਾ ਸਮਗਲਿੰਗ ਕਰੇ, ਜਾਂ ਮੇਰਾ ਬੱਚਾ ਕਿਸੇ ਨਾਲ ਠੱਗੀ ਕਰੇ,
ਹੂੰ ਹੂੰ। ਜੀ ਬਿਲਕੁਲ, ਕੋਈ ਨਹੀਂ ਚਾਹੂਗਾ।
ਹਨਾ?
ਜੀ
ਪਰ ਇਹ ਸਭ ਕਰਮਾਂ ਦੀਆਂ ਖੇਡਾਂ ਹੁੰਦੀਆਂ ਨੇ।
ਜੀ।
ਹਾਂਜੀ
ਇੱਕ ਹੋਰ ਸਵਾਲ ਸਾਡੇ ਜ਼ਿਹਨ 'ਚ ਆਉਂਦਾ, ਜਿਹੜੀ ਅੱਜ ਕੱਲ੍ਹ ਦੀ ਗਾਇਕੀ ਹੈ, ਗਾਇਕੀ ਦੇ ਵਿੱਚ ਰੈਪ ਆ ਗਿਆ, ਤੁਹਾਡੇ ਜਿਹੜੇ ਅਸੀਂ ਗਾਣੇ ਸੁਣਦੇ ਹਾਂ ਉਹ ਬਿਲਕੁਲ ਤੁਸੀਂ ਹੇਕ ਲਾ ਕੇ, ਅੱਜ ਵੀ ਅਸੀਂ ਸੁਣਿਆ, ਪ੍ਰੋਪਰ ਹੇਕ ਲਾ ਕੇ ਪੂਰਾ ਗਾਣਾ ਤੁਸੀਂ ਤਸੱਲੀ ਕਰਾ ਦਿੰਦੇ ਹੋ, ਹਾਂ ਵੀ ਗਾਣਾ ਆ ਕਿਸੇ ਨੇ ਗਾਣਾ।
ਹਾਂਜੀ। ਹਾਂ, ਨਹੀਂ, ਹਾਂਜੀ,
ਤੇ ਪਰ ਅੱਜ ਕੱਲ੍ਹ ਤਾਂ ਇੱਕ ਦੋ ਲਫ਼ਜ਼ ਕੋਈ ਗਾਉਂਦਾ, ਉਸ ਤੋਂ ਬਾਅਦ ਰੈਪ ਆ ਜਾਂਦਾ, ਉਹ ਟਰੈਂਡ ਚੱਲ ਪਿਆ, ਕੀ ਉਹ ਸਹੀ ਹੈ ਗਾਣੇ ਦੇ ਵਿੱਚ?
ਨਹੀਂ, ਮੈਨੂੰ ਇਹ ਚੀਜ਼ 'ਚ ਇਤਰਾਜ਼ ਕੋਈ ਨਹੀਂ।
ਜੀ।
ਦੇਖੋ, ਰੋਜ਼ ਤੁਸੀਂ ਮੂੰਗੀ ਦੀ ਦਾਲ ਖਾ ਲਓਗੇ?
ਨੋ।
ਨਹੀਂ ਖਾ ਸਕਦੇ ਨਾ।
ਨਹੀਂ ਨੋ।
ਤੁਹਾਡੇ ਮੰਮਾ ਜੇ 5 ਦਿਨ ਮੂੰਗੀ ਦੀ ਦਾਲ ਬਣਾ ਲੈਣਗੇ, 6ਵੇਂ ਦਿਨ ਤੁਸੀਂ ਖੁਦ ਕਹੋਗੇ ਮੰਮਾ ਕੁਝ ਚੇਂਜ ਕਰ ਦਿਓ,
ਜੀ। ਚੇਂਜ ਕਰੋ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਨਾ। ਇਸੇ ਕਰਕੇ ਸਾਡੇ ਬੱਚੇ ਆ ਜਿਹੜੇ ਅੱਜ ਦੀ, ਭਾਵੇਂ ਉਹ ਮਿਊਜ਼ਿਕ ਡਾਇਰੈਕਟਰ ਲਾ ਲਓ, ਭਾਵੇਂ ਉਹ ਸਿੰਗਰ ਲਾ ਲਓ, ਤੇ ਸਾਡੀ ਫੋਕ ਬੋਲੀ ਨੂੰ ਅਗਰ ਰੈਪ ਦੇ ਅੰਦਰ, ਵੈਸਟਰਨ ਮਿਊਜ਼ਿਕ ਦੇ ਅੰਦਰ ਲਿਆ ਰਹੇ ਨੇ, ਤੇ ਮੈਂ ਤਾਂ ਸਲੂਟ ਕਰਦੀ ਵੀ ਸਾਡੀ ਗਾਇਕੀ ਨੂੰ ਬਹੁਤ ਤਾਂਹ ਤੱਕ ਪਹੁੰਚਾ ਰਹੇ ਨੇ, ਇੰਟਰਨੈਸ਼ਨਲ ਲੈਵਲ ਤੇ ਜਾ ਰਹੇ।
ਹੂੰ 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 ਹੂੰ। ਜੀ। ਬਿਲਕੁਲ। ਹੂੰ ਹੂੰ। ਬਿਲਕੁਲ। ਠੀਕ ਹੈ। ਇੰਟਰਨੈਸ਼ਨਲ ਲੈਵਲ ਤੇ ਜਾ ਰਹੀ ਹੈ ਸਾਡੀ। ਜੀ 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 ਜੀ। ਤੇ ਇਸ ਤੋਂ ਇਲਾਵਾ ਕੀ ਸੁਨੇਹਾ ਦੇਣਾ ਚਾਹੋਗੇ ਸਾਡੇ ਸਮਾਜ ਨੂੰ, ਸਾਡਾ ਸਮਾਜ ਨੂੰ ਐਸਾ ਕੀ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ ਜਿਹੜੇ ਤੁਹਾਨੂੰ ਟੀਜ਼ ਕਰਦੀ ਆ ਗੱਲ ਵੀ ਇਹ ਚੀਜ਼ ਸਹੀ ਨਹੀਂ ਹੈਗੀ, ਇਹ ਚੀਜ਼ ਗਲਤ ਹੈ, ਇਹਨੂੰ ਸੁਧਾਰਿਆ ਜਾ ਸਕਦਾ?
ਬਸ ਮੈਨੂੰ ਇੱਕੋ ਹੀ ਗੱਲ ਹੈ, ਬਾਕੀ ਤਾਂ ਦੁਨੀਆ ਚੱਲਦੀ ਰਹਿੰਦੀ ਹੈ, ਅਪ ਡਾਊਨ ਹੁੰਦਾ ਰਹਿੰਦਾ ਜੀ। ਵੀ ਜਦੋਂ ਮੈਂ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਟੀਕੇ ਲਾ ਕੇ ਚਿੱਟਾ ਖਾਂਦੇ ਦੇਖਦੀ ਹਾਂ ਤੇ ਜਹਾਜ਼ਾਂ ਦੇ ਜਹਾਜ਼ ਲੱਦੇ ਜਦੋਂ ਮੈਂ ਫੋਰਨ ਕੰਟਰੀ ਨੂੰ ਜਾਂਦੇ ਦੇਖਦੀ ਹਾਂ, ਤੇ ਉਦੋਂ ਮੈਨੂੰ ਕਿਤੇ ਨਾ ਕਿਤੇ ਐਂ ਲੱਗਦਾ ਇਹ ਨਾ ਹੋਵੇ ਵੀ 5-4 ਸਾਲਾਂ 'ਚ ਸਾਡਾ ਪੰਜਾਬ ਹੈ ਜਿਹੜਾ ਉਹ ਖਾਲੀ ਹੋ ਜਾਵੇ।
Oh my God. Drug. Yes yes. ਹੂੰ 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 ਹੂੰ। ਬਿਲਕੁਲ।
ਬਸ ਆਪਾਂ ਸਾਰੇ
ਹੂੰ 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 ਹੂੰ। ਕੋਸ਼ਿਸ਼ ਕਰ ਸਕਦੇ ਹਾਂ।
ਕਹੀਏ, ਕੋਸ਼ਿਸ਼ ਕਰ ਸਕਦੇ ਹਾਂ ਵੀ ਕੁਛ ਬੱਚੇ ਆਪਦਾ ਮਨ ਮਾਰਨ, ਵੀ ਨਸ਼ੇ ਤੋਂ ਦੂਰ ਹੋ ਜਾਣ।
ਹੂੰ ਹੂੰ। ਜੀ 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 ਜੀ।
ਦੇਖੋ, ਮੈਂ ਬਹੁਤ ਸਾਲ ਹੋ ਗਏ ਮੈਨੂੰ, 30 ਸਾਲ ਦੇ ਨੇੜੇ ਹੋ ਗਏ ਇਸ ਲਾਈਨ 'ਚ।
ਬਿਲਕੁਲ। ਜੀ ਜੀ ਜੀ।
ਮੇਰੇ ਕੋਲ ਪੈਸਾ ਵੀ ਬਹੁਤ ਆਇਆ, ਸ਼ੋਹਰਤ ਵੀ ਬਹੁਤ ਆਈ, ਪਰ ਜੇ ਮੈਂ ਉਸ ਸ਼ੋਹਰਤ ਦੇ ਅੰਦਰ ਪੁੱਠਾ ਰਾਹ ਅਪਣਾ ਲੈਂਦੀ ਤੇ ਅੱਜ ਇੱਥੇ ਜਸਵਿੰਦਰ ਬਰਾੜ ਬੈਠੀ ਨਹੀਂ ਹੋਣੀ ਸੀ, ਹਨਾ।
ਹੂੰ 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 ਹੂੰ, ਬਿਲਕੁਲ ਮੈਮ। ਹੂੰ। ਜੀ।
ਮਾਂ ਬਾਪ ਨੇ ਸਾਨੂੰ ਪੈਦਾ ਕੀਤਾ, ਉਹਨਾਂ ਪ੍ਰਤੀ ਕੁਛ ਫਰਜ਼ ਨੇ।
ਬਿਲਕੁਲ।
ਬਾਕੀ 84 ਲੱਖ ਤੋਂ ਬਾਅਦ ਇਹ ਜ਼ਿੰਦਗੀ ਮਿਲਦੀ ਹੈ, ਇਹਨੂੰ ਸਾਂਭੋ, ਇਹਨੂੰ ਭੰਗ ਦੇ ਭਾਣੇ ਨਾ ਜਾਣ ਦਿਓ।
ਹੂੰ ਹੂੰ। ਜੀ।
ਮੇਰੀ ਤਾਂ ਇਹ ਬੇਨਤੀ।
ਅਸੀਂ ਅੱਗੇ ਗੱਲ ਕਰਾਂਗੇ ਮੈਮ ਤੁਹਾਡੇ ਆਉਣ ਵਾਲੇ ਪ੍ਰੋਜੈਕਟ ਦੇ ਬਾਰੇ ਚ, ਆਉਣ ਵਾਲੇ ਗਾਣਿਆਂ ਦੇ ਬਾਰੇ ਦੇ ਵਿੱਚ ਅਸੀਂ ਪੁੱਛਾਂਗੇ ਤੁਹਾਨੂੰ, ਤੁਹਾਡਾ ਆਉਣ ਵਾਲਾ ਪ੍ਰੋਜੈਕਟ ਕਿਹੜਾ ਹੈ ਜਾਂ ਕਿੰਨੀ ਕੁ ਦੇਰ ਦੇ ਵਿੱਚ ਸਰੋਤੇ ਦੀ ਕਚਹਿਰੀ 'ਚ ਤੁਸੀਂ ਹਾਜ਼ਰ ਕਰ ਰਹੇ ਹੋ?
ਮੈਂ ਬੜੇ ਆਰਾਮ ਨਾਲ, ਬੜੇ ਆਰਾਮ ਨਾਲ, ਮੈਨੂੰ ਕਾਹਲੀ ਨਹੀਂ ਹੁੰਦੀ ਸ਼ੁਰੂ ਤੋਂ ਹੀ।
ਜੀ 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 ਜੀ
ਹੁਣ ਮੇਰਾ ਪਿੱਛੇ ਜੇ ਅੱਖ ਗਾਣਾ ਆਇਆ ਸੀ ਵੀ ਪੁਲਿਸ ਵਾਲਿਆਂ ਦੀ ਅੱਖ ਮੁਜਰਮ ਤੇ ਰਹਿੰਦੀ ਹੈ, ਹਨਾ, ਕੰਡਕਟਰ ਦੀ ਅੱਖ ਸਵਾਰੀਆਂ ਤੇ ਰਹਿੰਦੀ ਹੈ, ਵੀ ਅੱਖ ਪੱਤਰਕਾਰਾਂ ਦੀ ਨਿਊਜ਼ ਤੇ ਰਹਿੰਦੀ ਹੈ, ਹਨਾ, ਵੀ ਅੱਖ ਕਿੱਥੇ ਕਿੱਥੇ ਰਹਿੰਦੀ ਹੈ।
ਜੀ ਜੀ ਜੀ। ਬਿਲਕੁਲ ਬਿਲਕੁਲ ਜੀ। ਬਿਲਕੁਲ। ਜੀ ਜੀ ਜੀ, ਬਿਲਕੁਲ ਬਿਲਕੁਲ। ਬਿਲਕੁਲ।
ਜਦੋਂ ਮੈਨੂੰ ਕੋਈ ਵਧੀਆ ਗਾਣਾ ਮਿਲਦਾ, ਸਚਨ ਅਹੂਜਾ ਜੀ ਨੇ ਤੇ ਆਪਣੇ ਰਾਈਟਰ ਨੇ ਗੁਰਤੇਜ ਉਗੋਕੋ ਜੀ ਜਿਹਦਾ ਲਿਖਿਆ ਗਾਣਾ ਇਹ, ਤੇ ਮੈਨੂੰ ਜਦੋਂ ਗਾਣੇ ਮਿਲਦੇ, ਇੱਕ ਗਾਣਾ ਹੁਣ ਮੈਂ ਨਵਾਂ ਆ ਰਿਹਾ, ਆ ਜਾਊਗਾ 10-12 ਦਿਨਾਂ ਦੇ ਅੰਦਰ।
ਹਾਂਜੀ ਹਾਂਜੀ ਹਾਂਜੀ। ਜੀ ਜੀ ਜੀ। ਹੂੰ ਹੂੰ ਹੂੰ। ਜੀ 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 ਜੀ।
ਮੈਂ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ।
ਮੜਕ ਦੇ ਨਾਲ, ਕਿਆ ਬਾਤ ਹੈ ਜੀ, ਤੁਸੀਂ ਤਾਂ ਮੂੰਹ ਦੀ ਗੱਲ ਛੀਨ ਲਈ। ਅੱਛਾ, ਕੋਈ ਫਿਲਮ ਦੇ ਵਿੱਚ ਟਰਾਈ ਕੀਤਾ ਜਾਂ ਹੁਣ ਆਉਣ ਵਾਲੇ ਫਿਊਚਰ ਦੇ ਵਿੱਚ?
ਨਹੀਂ, ਮੈਂ ਟਰਾਈ ਨਹੀਂ ਕੀਤਾ, ਮੈਂ ਲੱਕੀ ਰਹੀ ਵੀ ਮੈਨੂੰ ਅੰਬਰਦੀਪ ਸਰ, ਬੰਟੀ ਬੈਂਸ, ਹਨਾ, ਇਹਨਾਂ ਨੇ ਮੈਨੂੰ ਮੌਕਾ ਦਿੱਤਾ।
ਹੂੰ। ਜੀ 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 ਜੀ
ਮੈਂ ਫਿਲਮਾਂ ਦੇ ਅੰਦਰ ਗਾਇਆ ਵੀ, ਖਾੜੇ ਵੀ ਗਾਏ, ਅਮਰ ਨੂਰੀ ਮੈਡਮ ਨਾਲ ਗਾਣੇ ਵੀ ਗਾਏ ਸਾਰੇ।
ਜੀ
ਦੋ ਗਾਣੇ ਮੇਰੇ ਆਪਦੇ ਲਿਖੇ ਸੀ, ਬੂਹੇ ਬਾਰੀਆਂ 'ਚ ਨਖਰੋ ਪਾਉਂਦੀ ਬੋਲੀਆਂ, ਲੌਂਗ ਲੈਚੀ ਟੂ 'ਚ ਤਾੜੀਆਂ ਦੀ ਤਾਲ ਵੱਜਦੀ, ਇਹ ਸਾਰੇ ਮੇਰੇ ਆਪਦੇ ਲਿਖੇ ਸੀਗੇ।
ਜੀ। ਹਾਂਜੀ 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 ਹਾਂ। ਜੀ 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 ਜੀ।
ਤੇ ਤੀਜਾ ਪੰਜਾਬ 'ਚ ਬੰਟੀ ਬੈਂਸ ਜੀ ਦਾ ਲਿਖਿਆ ਗਾਣਾ ਸੀਗਾ, ਮਾੜੇ ਬੰਦੇ ਕੋਲ ਸੋਭਦਾ ਨਹੀਂ ਅਸਲਾ।
ਹਾਂਜੀ। ਜੀ ਜੀ।
ਜਿਵੇਂ ਜਿਵੇਂ ਪਰਮਾਤਮਾ ਮੌਕਾ ਦੇਈ ਜਾ।
ਠੀਕ ਹੈ ਮੈਮ, ਮੈਂ ਸਵਾਲ ਇਹ ਪੁੱਛਣਾ ਚਾਹੁੰਦਾ ਤੁਹਾਨੂੰ, ਕੀ ਤੁਸੀਂ ਫਿਲਮਾਂ ਦੇ ਵਿੱਚ ਟਰਾਈ ਕਰ ਰਹੇ ਹੋ ਐਕਟਿੰਗ ਦੇ ਲਈ? ਗਾਇਕੀ ਦਾ ਤੁਹਾਡਾ ਪੇਸ਼ਾ ਹੈ ਹੀ ਹੈ।
ਮੈਂ ਤਿਆਰ ਹਾਂ।
ਓਕੇ।
ਹਾਂ, ਮੇਰੇ ਮੁਤਾਬਕ ਮੈਨੂੰ ਰੋਲ।
ਮਤਲਬ ਤੁਸੀਂ ਓਪਨ ਹੋ ਵੀ ਜੇ ਤੁਹਾਨੂੰ ਕੋਈ ਆਫਰ ਆਊਗਾ then ਤੁਸੀਂ ਕਰ ਲਓਗੇ?
ਬਿਲਕੁਲ, ਪਰ ਉਹ ਮੇਰੇ ਕਰਨ ਵਾਲਾ ਰੋਲ ਹੋਵੇ, ਹਨਾ, ਜਿੱਦਾਂ ਦੀ ਮੇਰੀ ਇਮੇਜ ਹੈ ਜਾਂ ਜਿੱਦਾਂ ਮੈਨੂੰ ਲੋਕ ਦੇਖਣਾ ਚਾਹੁੰਦੇ ਆ, ਉਹ ਮੇਰੇ ਮੁਤਾਬਕ ਹੋਵੇ।
ਜੀ ਜੀ, ਬਿਲਕੁਲ ਜੀ। ਹੂੰ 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 ਹੂੰ। ਬਿਲਕੁਲ ਬਿਲਕੁਲ ਬਿਲਕੁਲ। ਨਹੀਂ, ਅਸੀਂ ਤਾਂ ਤੁਹਾਨੂੰ ਚਾਹਾਂਗੇ ਕਿ ਤੁਸੀਂ ਹੈਰੋਇਨ ਦੇ ਰੂਪ 'ਚ ਹੀ ਆਓ।
ਨਹੀਂ, thank you, thank you, thank you, thank you.
ਜੀ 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 ਜੀ।
ਤੇ ਬਸ ਬਾਕੀ ਉਸ ਮਾਲਕ ਦੀ ਹੈ, ਮੈਂ ਹਲੇ ਬਹੁਤ ਕੁਝ ਪਾਉਣਾ ਚਾਹੁੰਦੀ ਹਾਂ।
ਜੀ ਜੀ।
ਹਾਂਜੀ,
ਤੁਹਾਡੀ ਜ਼ੁਬਾਨ ਤੇ ਫੁੱਲ ਚੜਨ ਤੇ ਦੁਬਾਰਾ ਉਹੀ ਰੰਗਲਾ ਹੱਸਦਾ ਵਸਦਾ ਪੰਜਾਬ ਮੁੜ ਹੋ ਜੇ।
ਬਾਕੀ ਛੋਟੇ ਸਿੱਧੂ ਦੀਆਂ ਬਹੁਤ ਬਹੁਤ ਮੁਬਾਰਕਾਂ, ਤੁਹਾਡੇ ਸਾਰਿਆਂ ਦੀ ਅਰਦਾਸ ਪੂਰੀ ਹੋਈ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਹੁਤ ਕਿਊਟ ਹੈ ਵੱਡੇ ਸਿੱਧੂ ਵਾਂਗੂ ਉਹ।
ਜੀ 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 ਜੀ।
ਹਰ ਮਾਂ ਦੀ ਝੋਲੀ ਦੁਬਾਰਾ ਫੇਰ ਪਰਮਾਤਮਾ ਭਰੀ ਹਰੀ ਭਰੀ ਕਰੇ।
ਜੀ ਜੀ ਜੀ। ਸਤਿ ਸ਼੍ਰੀ ਅਕਾਲ ਜੀ। ਸੋ ਤੁਸੀਂ ਸੁਣਿਆ, ਵਿਚਾਰ ਜਾਣੇ ਨੇ ਮੈਮ ਦੇ, ਜਸਵਿੰਦਰ ਕੌਰ ਬਰਾੜ ਜੀ, ਪੰਜਾਬੀ ਗਾਇਕਾ, ਪੰਜਾਬ ਦਾ ਮਾਣ। ਸੋ ਉਹਨਾਂ ਦੇ ਨਾਲ ਅਸੀਂ ਤੁਹਾਨੂੰ ਰੂਬਰੂ ਕਰਾਇਆ। ਸੋ ਕੈਮਰਾਮੈਨ ਸੰਦੀਪ ਸਿੰਘ ਦੇ ਨਾਲ ਮੈਂ ਆਜ਼ਾਦ ਸਿੰਘ, ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ANB news.